ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਅਸਲ ਵਿੱਚ ਉਹ ਸੋਹਣੇ ਨੇ ਜਿਹੜੇ ਸੰਗਤ ਵਿੱਚ ਆ ਕੇ ਬਹਿ ਗਏ। ਐਵੇਂ ਨਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕ ਵਚਨ ਆਖਿਆ ਜੀ, ਅਸੀਂ ਸਭ ਤੋਂ ਵੱਡੇ ਭਾਗ ਮੰਨਦੇ ਹਾਂ ਉਹਨਾਂ ਦੇ ਜਿਨ੍ਹਾਂ ਨੇ ਕਿਤੇ ਦੁਨਿਆਵੀ ਤੌਰ ਤੇ ਬਹੁਤ ਤਰੱਕੀ ਕੀਤੀ ਹੋਵੇ। ਅਸੀਂ ਕਹਿੰਦੇ ਹਾਂ, ਵੱਡੇ ਭਾਗ ਨੇ ਤੇਰੇ ਵੀ ਤੂੰ ਇਹ ਮੁਕਾਮ ਹਾਸਲ ਕੀਤਾ, ਠੀਕ ਹੈ, ਮੁਬਾਰਕ ਹੈ। ਦੁਨੀਆ ਤੇ ਵੀ ਆਪਾਂ ਕਾਮਯਾਬ ਹੋਣਾ, ਪਰ ਸਭ ਤੋਂ ਵੱਡੇ ਭਾਗ ਕਿਹਦੇ ਮੰਨੇ ਗੁਰੂ ਅਰਜਨ ਦੇਵ ਪਾਤਸ਼ਾਹ? ਸਭ ਤੋਂ ਪਹਿਲਾਂ ਭਗਤਾਂ ਦੀ ਗੱਲ ਕੀਤੀ ਜੀ, ਬਚਨ ਆ ਗਿਆ ਸਾਹਮਣੇ ਕਰਦੇ ਹਾਂ। ਫਿਰ ਸੰਤਾਂ ਦੀ ਗੱਲ ਕੀਤੀ, ਫਿਰ ਸਾਧਾਂ ਦੀ ਗੱਲ ਕੀਤੀ, ਫਿਰ ਗੁਰਮੁਖਾਂ ਦੀ ਗੱਲ ਕੀਤੀ। ਕਹਿੰਦੇ ਠੀਕ ਹੈ, ਇਹਨਾਂ ਦੇ ਵੱਡੇ ਭਾਗ ਨੇ, ਪਰ ਇਹ ਸਭ ਤੋਂ ਵੱਡੇ ਭਾਗਾਂ ਦੀ ਗੱਲ ਆਈ ਨਾ, ਕਹਿੰਦੇ ਸਭ ਤੋਂ ਵੱਡੇ ਭਾਗ ਉਹਨਾਂ ਦੇ ਜਿਹੜੇ ਗੁਰੂ ਕੋਲ ਆ ਕੇ ਬਹਿ ਗਏ। ਸੁਣਿਓ, ਸ਼ਬਦ ਤੁਹਾਡੇ ਸਾਹਮਣੇ ਰੱਖ ਦੇਣਾ। ਕਹਿੰਦੇ ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਿਤਿਆਂ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸਰਬਣੀ ਸੁਣਤਿਆਂ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬੰਤਿਆਂ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰਸਿੱਖ ਲੈ ਮਨ ਜਿਨਤਿਆਂ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆਂ। ਸਭ ਤੋਂ ਵੱਡੇ ਭਾਗਾਂ ਦੀ ਗੱਲ ਉਹਨਾਂ ਦੀ ਕੀਤੀ ਜਿਹੜੇ ਸਮਾਂ ਕੱਢ ਕੇ ਗੁਰੂ ਕੋਲ ਆ ਗਏ, ਜਿਹੜੇ ਗੁਰੂ ਦੀ ਹਜ਼ੂਰੀ 'ਚ ਬਹਿ ਗਏ।